ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਪਲ ਸੀ, ਜਦੋਂ ਇਹਦਾ ਇੰਤਜ਼ਾਰ ਸੀ ਸਾਨੂੰ ਬੜੇ ਲੰਬੇ ਅਰਸੇ ਤੋਂ। ਔਰ ਮੈਂ ਸਾਡੀ ਦੁਨੀਆ ਦੀ ਸਭ ਤੋਂ ਬਹਾਦਰ ਫੌਜ ਦੇ ਲੈਫਟੀਨੈਂਟ ਜਨਰਲ ਅਜੇ ਚਾਂਦਪੁਰੀ ਜੀ, ਉਹਨਾਂ ਨੇ ਆ ਕੇ ਜਿਹੜਾ ਟੈਂਕ ਸਾਨੂੰ ਵਾਰ ਟਰੋਫੀ ਦੇ ਰੂਪ 'ਚ ਗਿਫਟ ਕੀਤਾ ਸੀ, ਉਹਦਾ ਅੱਜ ਵਿਧੀਵਤ ਰੂਪ ਦੇ ਵਿੱਚ ਸਾਨੂੰ ਸਮਰਪਣ ਕੀਤਾ Hoshiarpur ਦੇ ਲੋਕਾਂ ਨੂੰ। Hoshiarpur ਦੇ ਸਾਰੇ ਸਕੂਲਾਂ ਦੇ ਬੱਚੇ, ਇਸ ਬਹਾਦਰ ਫੌਜ ਦੇ ਜਿੰਨੇ ਬਾਕੀ ਇਹਨਾਂ ਦੀ ਟੀਮ, ਅਜੇ ਚਾਂਦਪੁਰੀਆ ਜੀ ਦੇ ਜਿੰਨੇ ਬ੍ਰਿਗੇਡੀਅਰ, ਕਰਨਲ ਸਾਹਿਬਾਨ, ਕੈਪਟਨ ਸਾਹਿਬਾਨ, ਮੇਜਰ ਸਾਹਿਬਾਨ, ਉਹਨਾਂ ਨਾਲ ਟੀਮ ਆਈ ਸੀ ਬਹੁਤ ਬੜੀ। ਸੋ ਇਹਦੇ ਲਈ ਜਿਹੜਾ ਮੇਜਰ ਸ਼੍ਰੇਅ ਮੈਂ ਦੇਣਾ ਚਾਹੁੰਦਾ, ਮੇਰੇ ਪਿੱਛੇ ਕਰਨਲ ਮਨਦੀਪ ਗਰੇਵਾਲ ਜੀ ਖੜੇ, ਜਿਹੜੀ ਪੰਜਵੀਂ ਪੀੜ੍ਹੀ ਹੈ ਇਹਨਾਂ ਦੀ ਫੌਜ ਦੇ ਵਿੱਚ। ਜਦੋਂ ਪਿਛਲੀ ਵਾਰ ਇੱਥੇ ਇੱਕ ਜਨਰਲ ਸਾਹਿਬ ਆਏ ਔਰ ਫੌਜ ਦੀ ਐਕਸਰਸਾਈਜ਼ ਚੱਲ ਰਹੀ ਸੀ, ਅਸੀਂ ਉੱਥੇ ਗਏ ਔਰ ਬੂਟੇ ਵਗੈਰਾ ਲਗਾਉਣੇ ਸੀਗੇ, ਤੇ ਉੱਥੇ ਗਏ ਤਾਂ ਫਿਰ ਉੱਥੇ ਜਾ ਕੇ ਅਸੀਂ ਡਿਮਾਂਡ ਕੀਤੀ ਵੀ ਸਾਨੂੰ ਇੱਕ ਟੈਂਕ ਦਿੱਤਾ ਜਾਵੇ, ਤੇ ਉਹਨਾਂ ਨੇ ਉਦੋਂ ਯੈਸ ਕਰਤੀ ਸੀ, ਲੇਕਿਨ ਲਿਆਉਣ ਦੇ ਵਿੱਚ ਕਾਫੀ ਟਾਈਮ ਲੱਗ ਗਿਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਫਾਰਮੈਲਿਟੀਆਂ ਗਵਰਨਮੈਂਟ ਦੀਆਂ ਹੁੰਦੀਆਂ। ਮੈਂ ਇਹਦੇ ਲਈ ਸੈਂਟਰ ਸਰਕਾਰ ਗਵਰਨਮੈਂਟ ਦਾ ਔਰ ਖਾਸ ਤੌਰ ਤੇ ਸਾਰੇ ਹੀ ਡਿਪਾਰਟਮੈਂਟ ਦਾ ਧੰਨਵਾਦ ਕਰਦਾ। ਗਵਰਨਮੈਂਟ ਦੇ ਜਿੰਨੇ ਵੀ ਆਰਮੀ ਦੇ ਡਿਪਾਰਟਮੈਂਟ ਸੀਗੇ, ਉਹਨਾਂ ਨੇ ਸਾਨੂੰ ਸਹਿਯੋਗ ਕੀਤਾ ਔਰ ਕਰਨਲ ਸਾਹਿਬ ਲਗਾਤਾਰ ਕੋਰਸਪੋਂਡੈਂਸ ਕਰਦੇ ਰਹੇ, ਗਰੇਵਾਲ ਸਾਹਿਬ। ਸੋ ਇਹਨਾਂ ਦੇ ਯੋਗਦਾਨ ਦੇ ਨਾਲ ਹੀ ਇਹ ਸੰਭਵ ਹੋ ਸਕਿਆ। ਤੇ ਮੇਰੇ ਸਾਰੇ ਸਾਥੀ ਇੱਥੇ ਤੇ ਮੌਜੂਦ ਹੈ, ਮੇਰੇ ਸ਼ਹਿਰ ਵਾਸੀ ਮੌਜੂਦ ਹੈ, ਮੇਰੀ ਮਿਊਨਿਸਪਲ ਕਮੇਟੀ ਦਾ ਖਾਸ ਤੌਰ ਤੇ ਬਹੁਤ ਬੜਾ ਸਹਿਯੋਗ ਦਿੱਤਾ ਇਹਦੇ ਵਿੱਚ ITL ਨੇ, ਅੰਮ੍ਰਿਤ ਸਾਗਰ ਮਿੱਤਲ ਜੀ ਦੀ ਟੀਮ ਨੇ। ਸੋ ਉਹਨਾਂ ਦਾ ਸਹਿਯੋਗ ਲਈ ਮੈਂ ਧੰਨਵਾਦ ਕਰਦਾ। ਉਹਨਾਂ ਵਿੱਚ ਅਕਸ਼ੇ ਸਾਂਗਵਾਨ ਜੀ, ਅਤੁਲ ਸ਼ਰਮਾ ਜੀ ਦੀ ਜਿਹੜੀ ਟੀਮ ਹੈ ਸਾਰੀ, ਇਹਨਾਂ ਨੇ ਜਦੋਂ ਇਹਨੂੰ ਲੈ ਕੇ ਆਉਣਾ ਸੀ, ਇਹ ਕਾਫੀ ਬੜਾ ਕਿਰਾਇਆ ਪੈਣਾ ਸੀ ਤੇ ਲਿਆਉਣ ਦਾ। ਸੋ ਉਹ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਅਰੇਂਜਮੈਂਟ ਕਰਕੇ ਦਿੱਤਾ। ਔਰ ਮੈਂ ਸੋਚਦਾ ਇਹ ਸਾਡੀ ਸਦੀਆਂ ਤੱਕ, ਜਦੋਂ ਤੱਕ ਦੁਨੀਆ, ਇਹ ਜਿਹੜੀ ਸਾਡੀ ਪ੍ਰੇਰਨਾਦਾਇਕ ਜਿਹੜਾ ਵਾਰ ਟਰੋਫੀ, ਔਰ ਸਭ ਤੋਂ ਵੱਡੀ ਗੱਲ ਹੈ, ਇਸ 72 ਦੀ ਵਾਰ ਦੇ ਵਿੱਚ ਇਹਨੇ ਬੜਾ ਨਿਰਣਾਇਕ ਮੋੜ ਦੇ ਉੱਤੇ ਜੰਗ ਜਿੱਤੀ ਇਸ ਟੈਂਕ ਨੇ ਜਾ ਕੇ। ਇਹ ਸਾਡੇ ਲਈ ਹੋਰ ਵੀ ਗਰਵ ਦੀ ਗੱਲ ਹੈ। ਔਰ ਜਲਦ ਜਿਹੜਾ ਇਹਨੂੰ ਜਿੱਥੇ ਅਸੀਂ children park the light and sound the programme ਚਾਲੂ ਕਰਾਂਗੇ, ਉੱਥੇ ਇੱਕ ਅੱਜ ਅਸੀਂ ਜਨਰਲ ਅਜੇ ਚਾਂਦਪੁਰੀ ਜੀ ਨੂੰ ਰਿਕੁਐਸਟ ਕੀਤੀ ਹੈ ਆਪਣੇ Hoshiarpur ਵਾਸੀਆਂ ਵੱਲੋਂ, ਬੱਚਿਆਂ ਵੱਲੋਂ, ਕਿ ਸਾਨੂੰ ਇੱਕ ਮਿਗ ਵੀ ਦਿੱਤਾ ਜਾਵੇ ਇੱਥੇ ਜਿਹੜਾ ਹੈ, ਤਾਂ ਕਿ ਬੱਚਿਆਂ ਨੂੰ ਹੋਰ ਏਅਰ ਫੋਰਸ ਜਾਣ ਦੀ ਵੀ ਪ੍ਰੇਰਨਾ ਮਿਲੇ। ਸੋ ਬਹੁਤ ਬਹੁਤ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਸ਼ਹਿਰ ਵਾਸੀਆਂ ਵੱਲੋਂ ਫੌਜ ਦਾ thanks ਕਰਦਾ, ਸਾਰੀਆਂ ਪਾਰਟੀਆਂ ਵੱਲੋਂ ਫੌਜ ਦਾ thanks ਕਰਦਾ ਔਰ ਸਭ ਨੂੰ ਜੈ ਹਿੰਦ ਕਹਿਣਾ, ਜੈ ਹਿੰਦ ਕਹਿਣਾ, ਜੈ ਹਿੰਦ। ਧੰਨਵਾਦ। ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇਹ ਜਿਹੜੀ ਐਡੀ ਵੱਡੀ ਜਿਹੜੀ ਮੁਹਿੰਮ ਹੈ ਬੱਚਿਆਂ ਨੂੰ ਸ਼ੌਰਿਆ ਗਾਥਾ ਦੇ ਲਈ, ਉਹਨੂੰ ਬੱਚਿਆਂ ਦੇ ਵਿੱਚ ਪਹੁੰਚਾਇਆ ਔਰ ਉਮੀਦ ਕਰਦਾ ਵੀ ਲਗਾਤਾਰ ਜਿਹੜੀ ਹੈ ਇਹਦੀ ਜਿਹੜੀ ਟੈਲੀਕਾਸਟ ਹੈ ਸਾਰੇ ਸਾਰੇ ਲੋਕਾਂ ਨੂੰ ਇਹਨਾਂ ਜੋੜ ਕੇ ਰੱਖੇਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਜੈ ਹਿੰਦ। ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਪਲ ਸੀ, ਜਦੋਂ ਇਹਦਾ ਇੰਤਜ਼ਾਰ ਸੀ ਸਾਨੂੰ ਬੜੇ ਲੰਬੇ ਅਰਸੇ ਤੋਂ। ਔਰ ਮੈਂ ਸਾਡੀ ਦੁਨੀਆ ਦੀ ਸਭ ਤੋਂ ਬਹਾਦਰ ਫੌਜ ਦੇ ਲੈਫਟੀਨੈਂਟ ਜਨਰਲ ਅਜੇ ਚਾਂਦਪੁਰੀ ਜੀ, ਉਹਨਾਂ ਨੇ ਆ ਕੇ ਜਿਹੜਾ ਟੈਂਕ ਸਾਨੂੰ ਵਾਰ ਟਰੋਫੀ ਦੇ ਰੂਪ 'ਚ ਗਿਫਟ ਕੀਤਾ ਸੀ, ਉਹਦਾ ਅੱਜ ਵਿਧੀਵਤ ਰੂਪ ਦੇ ਵਿੱਚ ਸਾਨੂੰ ਸਮਰਪਣ ਕੀਤਾ Hoshiarpur ਦੇ ਲੋਕਾਂ ਨੂੰ। Hoshiarpur ਦੇ ਸਾਰੇ ਸਕੂਲਾਂ ਦੇ ਬੱਚੇ, ਇਸ ਬਹਾਦਰ ਫੌਜ ਦੇ ਜਿੰਨੇ ਬਾਕੀ ਇਹਨਾਂ ਦੀ ਟੀਮ ਅਜੇ ਚਾਂਦਪੁਰੀਆ ਜੀ ਦੇ ਜਿੰਨੇ ਬ੍ਰਿਗੇਡੀਅਰ, ਕਰਨਲ ਸਾਹਿਬਾਨ, ਕੈਪਟਨ ਸਾਹਿਬਾਨ, ਮੇਜਰ ਸਾਹਿਬਾਨ, ਉਹਨਾਂ ਨਾਲ ਟੀਮ ਆਈ ਸੀ ਬਹੁਤ ਬੜੀ। ਸੋ ਇਹਦੇ ਲਈ ਜਿਹੜਾ ਮੇਜਰ ਸ਼੍ਰੇਅ ਮੈਂ ਦੇਣਾ ਚਾਹੁੰਦਾ, ਮੇਰੇ ਪਿੱਛੇ ਕਰਨਲ ਮਨਦੀਪ ਗਰੇਵਾਲ ਜੀ ਖੜੇ, ਜਿਹੜੀ ਪੰਜਵੀਂ ਪੀੜ੍ਹੀ ਹੈ ਇਹਨਾਂ ਦੀ ਫੌਜ ਦੇ ਵਿੱਚ। ਜਦੋਂ ਪਿਛਲੀ ਵਾਰ ਇੱਥੇ ਇੱਕ ਜਨਰਲ ਸਾਹਿਬ ਆਏ ਔਰ ਫੌਜ ਦੀ ਐਕਸਰਸਾਈਜ਼ ਚੱਲ ਰਹੀ ਸੀ, ਅਸੀਂ ਉੱਥੇ ਗਏ ਔਰ ਬੂਟੇ ਵਗੈਰਾ ਲਗਾਉਣੇ ਸੀਗੇ, ਤੇ ਉੱਥੇ ਗਏ ਤਾਂ ਫਿਰ ਉੱਥੇ ਜਾ ਕੇ ਅਸੀਂ ਡਿਮਾਂਡ ਕੀਤੀ ਵੀ ਸਾਨੂੰ ਇੱਕ ਟੈਂਕ ਦਿੱਤਾ ਜਾਵੇ, ਤੇ ਉਹਨਾਂ ਨੇ ਉਦੋਂ ਯੈਸ ਕਰਤੀ ਸੀ, ਲੇਕਿਨ ਲਿਆਉਣ ਦੇ ਵਿੱਚ ਕਾਫੀ ਟਾਈਮ ਲੱਗ ਗਿਆ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਫਾਰਮੈਲਿਟੀਆਂ ਗਵਰਨਮੈਂਟ ਦੀਆਂ ਹੁੰਦੀਆਂ। ਮੈਂ ਇਹਦੇ ਲਈ ਸੈਂਟਰ ਸਰਕਾਰ ਗਵਰਨਮੈਂਟ ਦਾ ਔਰ ਖਾਸ ਤੌਰ ਤੇ ਸਾਰੇ ਹੀ ਡਿਪਾਰਟਮੈਂਟ ਦਾ ਧੰਨਵਾਦ ਕਰਦਾ। ਗਵਰਨਮੈਂਟ ਦੇ ਜਿੰਨੇ ਵੀ ਆਰਮੀ ਦੇ ਡਿਪਾਰਟਮੈਂਟ ਸੀਗੇ, ਉਹਨਾਂ ਨੇ ਸਾਨੂੰ ਸਹਿਯੋਗ ਕੀਤਾ ਔਰ ਕਰਨਲ ਸਾਹਿਬ ਲਗਾਤਾਰ ਕੋਰਸਪੋਂਡੈਂਸ ਕਰਦੇ ਰਹੇ, ਗਰੇਵਾਲ ਸਾਹਿਬ। ਸੋ ਇਹਨਾਂ ਦੇ ਯੋਗਦਾਨ ਦੇ ਨਾਲ ਹੀ ਇਹ ਸੰਭਵ ਹੋ ਸਕਿਆ। ਤੇ ਮੇਰੇ ਸਾਰੇ ਸਾਥੀ ਇੱਥੇ ਤੇ ਮੌਜੂਦ ਹੈ, ਮੇਰੇ ਸ਼ਹਿਰ ਵਾਸੀ ਮੌਜੂਦ ਹੈ, ਮੇਰੀ ਮਿਊਨਿਸਪਲ ਕਮੇਟੀ ਦਾ ਖਾਸ ਤੌਰ ਤੇ ਬਹੁਤ ਬੜਾ ਸਹਿਯੋਗ ਦਿੱਤਾ ਇਹਦੇ ਵਿੱਚ ITL ਨੇ, ਅੰਮ੍ਰਿਤ ਸਾਗਰ ਮਿੱਤਲ ਜੀ ਦੀ ਟੀਮ ਨੇ। ਸੋ ਉਹਨਾਂ ਦਾ ਸਹਿਯੋਗ ਲਈ ਮੈਂ ਧੰਨਵਾਦ ਕਰਦਾ। ਉਹਨਾਂ ਵਿੱਚ ਅਕਸ਼ੇ ਸਾਂਗਵਾਨ ਜੀ, ਅਤੁਲ ਸ਼ਰਮਾ ਜੀ ਦੀ ਜਿਹੜੀ ਟੀਮ ਹੈ ਸਾਰੀ, ਇਹਨਾਂ ਨੇ ਜਦੋਂ ਇਹਨੂੰ ਲੈ ਕੇ ਆਉਣਾ ਸੀ, ਇਹ ਕਾਫੀ ਬੜਾ ਕਿਰਾਇਆ ਪੈਣਾ ਸੀ ਤੇ ਲਿਆਉਣ ਦਾ। ਸੋ ਉਹ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਅਰੇਂਜਮੈਂਟ ਕਰਕੇ ਦਿੱਤਾ। ਔਰ ਮੈਂ ਸੋਚਦਾ ਇਹ ਸਾਡੀ ਸਦੀਆਂ ਤੱਕ, ਜਦੋਂ ਤੱਕ ਦੁਨੀਆ, ਇਹ ਜਿਹੜੀ ਸਾਡੀ ਪ੍ਰੇਰਨਾਦਾਇਕ ਜਿਹੜਾ ਵਾਰ ਟਰੋਫੀ, ਔਰ ਸਭ ਤੋਂ ਵੱਡੀ ਗੱਲ ਹੈ, ਇਸ 72 ਦੀ ਵਾਰ ਦੇ ਵਿੱਚ ਇਹਨੇ ਬੜਾ ਨਿਰਣਾਇਕ ਮੋੜ ਦੇ ਉੱਤੇ ਜੰਗ ਜਿੱਤੀ ਇਸ ਟੈਂਕ ਨੇ ਜਾ ਕੇ। ਇਹ ਸਾਡੇ ਲਈ ਹੋਰ ਵੀ ਗਰਵ ਦੀ ਗੱਲ ਹੈ। ਔਰ ਜਲਦ ਜਿਹੜਾ ਇਹਨੂੰ ਜਿੱਥੇ ਅਸੀਂ children park the light and sound the programme ਚਾਲੂ ਕਰਾਂਗੇ, ਉੱਥੇ ਇੱਕ ਅੱਜ ਅਸੀਂ ਜਨਰਲ ਅਜੇ ਚਾਂਦਪੁਰੀ ਜੀ ਨੂੰ ਰਿਕੁਐਸਟ ਕੀਤੀ ਹੈ ਆਪਣੇ Hoshiarpur ਵਾਸੀਆਂ ਵੱਲੋਂ, ਬੱਚਿਆਂ ਵੱਲੋਂ, ਕਿ ਸਾਨੂੰ ਇੱਕ ਮਿਗ ਵੀ ਦਿੱਤਾ ਜਾਵੇ।
ਇੱਥੇ ਜਿਹੜਾ ਹੈ, ਤਾਂ ਕਿ ਬੱਚਿਆਂ ਨੂੰ ਹੋਰ ਏਅਰ ਫੋਰਸ ਜਾਣ ਦੀ ਵੀ ਪ੍ਰੇਰਨਾ ਮਿਲੇ। ਸੋ ਬਹੁਤ ਬਹੁਤ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਵੱਲੋਂ ਫੌਜ ਦਾ thanks ਕਰਦਾ, ਸਾਰੀਆਂ ਪਾਰਟੀਆਂ ਵੱਲੋਂ ਫੌਜ ਦਾ thanks ਕਰਦਾ ਔਰ ਸਭ ਨੂੰ ਜੈ ਹਿੰਦ ਕਹਿਣਾ, ਜੈ ਹਿੰਦ ਕਹਿਣਾ, ਜੈ ਹਿੰਦ। ਧੰਨਵਾਦ। ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇਹ ਜਿਹੜੀ ਐਡੀ ਵੱਡੀ ਜਿਹੜੀ ਮੁਹਿੰਮ ਹੈ ਬੱਚਿਆਂ ਨੂੰ ਸ਼ੌਰਿਆ ਗਾਥਾ ਦੇ ਲਈ, ਉਹਨੂੰ ਬੱਚਿਆਂ ਦੇ ਵਿੱਚ ਪਹੁੰਚਾਇਆ ਔਰ ਉਮੀਦ ਕਰਦਾ ਵੀ ਲਗਾਤਾਰ ਜਿਹੜੀ ਹੈ ਇਹਦੀ ਜਿਹੜੀ ਟੈਲੀਕਾਸਟ ਹੈ, ਸਾਰੇ ਸਾਰੇ ਲੋਕਾਂ ਨੂੰ ਇਹਨਾਂ ਜੋੜ ਕੇ ਰੱਖੇਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਜੈ ਹਿੰਦ। ਅੱਜ ਸਾਡੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਦਾ ਪਲ ਸੀ, ਜਦੋਂ ਇਹਦਾ ਇੰਤਜ਼ਾਰ ਸੀ ਸਾਨੂੰ ਬੜੇ ਲੰਬੇ ਅਰਸੇ ਤੋਂ। ਔਰ ਮੈਂ ਸਾਡੀ ਦੁਨੀਆ ਦੀ ਸਭ ਤੋਂ ਬਹਾਦਰ ਫੌਜ ਦੇ ਲੈਫਟੀਨੈਂਟ ਜਨਰਲ ਅਜੇ ਚਾਂਦਪੁਰੀ ਜੀ, ਉਹਨਾਂ ਨੇ ਆ ਕੇ ਜਿਹੜਾ ਟੈਂਕ ਸਾਨੂੰ ਵਾਰ ਟਰੋਫੀ ਦੇ ਰੂਪ 'ਚ ਗਿਫਟ ਕੀਤਾ ਸੀ, ਉਹਦਾ ਅੱਜ ਵਿਧੀਵਤ ਰੂਪ ਦੇ ਵਿੱਚ ਸਾਨੂੰ ਸਮਰਪਣ ਕੀਤਾ Hoshiarpur ਦੇ ਲੋਕਾਂ ਨੂੰ। Hoshiarpur ਦੇ ਸਾਰੇ ਸਕੂਲਾਂ ਦੇ ਬੱਚੇ, ਇਸ ਬਹਾਦਰ ਫੌਜ ਦੇ ਜਿੰਨੇ ਬਾਕੀ ਇਹਨਾਂ ਦੀ ਟੀਮ, ਅਜੇ ਚਾਂਦਪੁਰੀਆ ਜੀ ਦੇ ਜਿੰਨੇ ਬ੍ਰਿਗੇਡੀਅਰ, ਕਰਨਲ ਸਾਹਿਬਾਨ, ਕੈਪਟਨ ਸਾਹਿਬਾਨ, ਮੇਜਰ ਸਾਹਿਬਾਨ, ਉਹਨਾਂ ਨਾਲ ਟੀਮ ਆਈ ਸੀ ਬਹੁਤ ਬੜੀ। ਸੋ ਇਹਦੇ ਲਈ ਜਿਹੜਾ ਮੇਜਰ ਸ਼੍ਰੇਅ ਮੈਂ ਦੇਣਾ ਚਾਹੁੰਦਾ, ਮੇਰੇ ਪਿੱਛੇ ਕਰਨਲ ਮਨਦੀਪ ਗਰੇਵਾਲ ਜੀ ਖੜੇ, ਜਿਹੜੀ ਪੰਜਵੀਂ ਪੀੜ੍ਹੀ ਹੈ ਇਹਨਾਂ ਦੀ ਫੌਜ ਦੇ ਵਿੱਚ। ਜਦੋਂ ਪਿਛਲੀ ਵਾਰ ਇੱਥੇ ਇੱਕ ਜਨਰਲ ਸਾਹਿਬ ਆਏ ਔਰ ਫੌਜ ਦੀ ਐਕਸਰਸਾਈਜ਼ ਚੱਲ ਰਹੀ ਸੀ, ਅਸੀਂ ਉੱਥੇ ਗਏ ਔਰ ਬੂਟੇ ਵਗੈਰਾ ਲਗਾਉਣੇ ਸੀਗੇ, ਤੇ ਉੱਥੇ ਗਏ ਤਾਂ ਫਿਰ ਉੱਥੇ ਜਾ ਕੇ ਅਸੀਂ ਡਿਮਾਂਡ ਕੀਤੀ ਵੀ ਸਾਨੂੰ ਇੱਕ ਟੈਂਕ ਦਿੱਤਾ ਜਾਵੇ, ਤੇ ਉਹਨਾਂ ਨੇ ਉਦੋਂ ਯੈਸ ਕਰਤੀ ਸੀ, ਲੇਕਿਨ ਲਿਆਉਣ ਦੇ ਵਿੱਚ ਕਾਫੀ ਟਾਈਮ ਲੱਗ ਗਿਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਫਾਰਮੈਲਿਟੀਆਂ ਗਵਰਨਮੈਂਟ ਦੀਆਂ ਹੁੰਦੀਆਂ। ਮੈਂ ਇਹਦੇ ਲਈ ਸੈਂਟਰ ਸਰਕਾਰ ਗਵਰਨਮੈਂਟ ਦਾ ਔਰ ਖਾਸ ਤੌਰ ਤੇ ਸਾਰੇ ਹੀ ਡਿਪਾਰਟਮੈਂਟ ਦਾ ਧੰਨਵਾਦ ਕਰਦਾ। ਗਵਰਨਮੈਂਟ ਦੇ ਜਿੰਨੇ ਵੀ ਆਰਮੀ ਦੇ ਡਿਪਾਰਟਮੈਂਟ ਸੀਗੇ, ਉਹਨਾਂ ਨੇ ਸਾਨੂੰ ਸਹਿਯੋਗ ਕੀਤਾ ਔਰ ਕਰਨਲ ਸਾਹਿਬ ਲਗਾਤਾਰ ਕੋਰਸਪੋਂਡੈਂਸ ਕਰਦੇ ਰਹੇ, ਗਰੇਵਾਲ ਸਾਹਿਬ। ਸੋ ਇਹਨਾਂ ਦੇ ਯੋਗਦਾਨ ਦੇ ਨਾਲ ਹੀ ਇਹ ਸੰਭਵ ਹੋ ਸਕਿਆ। ਤੇ ਮੇਰੇ ਸਾਰੇ ਸਾਥੀ ਇੱਥੇ ਤੇ ਮੌਜੂਦ ਹੈ, ਮੇਰੇ ਸ਼ਹਿਰ ਵਾਸੀ ਮੌਜੂਦ ਹੈ, ਮੇਰੀ ਮਿਊਨਿਸਪਲ ਕਮੇਟੀ ਦਾ ਖਾਸ ਤੌਰ ਤੇ ਬਹੁਤ ਬੜਾ ਸਹਿਯੋਗ ਦਿੱਤਾ ਇਹਦੇ ਵਿੱਚ ITL ਨੇ, ਅੰਮ੍ਰਿਤ ਸਾਗਰ ਮਿੱਤਲ ਜੀ ਦੀ ਟੀਮ ਨੇ। ਸੋ ਉਹਨਾਂ ਦਾ ਸਹਿਯੋਗ ਲਈ ਮੈਂ ਧੰਨਵਾਦ ਕਰਦਾ। ਉਹਨਾਂ ਵਿੱਚ ਅਕਸ਼ੇ ਸਾਂਗਵਾਨ ਜੀ, ਅਤੁਲ ਸ਼ਰਮਾ ਜੀ ਦੀ ਜਿਹੜੀ ਟੀਮ ਹੈ ਸਾਰੀ, ਇਹਨਾਂ ਨੇ ਜਦੋਂ ਇਹਨੂੰ ਲੈ ਕੇ ਆਉਣਾ ਸੀ, ਇਹ ਕਾਫੀ ਬੜਾ ਕਿਰਾਇਆ ਪੈਣਾ ਸੀ ਤੇ ਲਿਆਉਣ ਦਾ।
ਸੋ ਉਹ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਅਰੇਂਜਮੈਂਟ ਕਰਕੇ ਦਿੱਤਾ। ਔਰ ਮੈਂ ਸੋਚਦਾ ਇਹ ਸਾਡੀ ਸਦੀਆਂ ਤੱਕ, ਜਦੋਂ ਤੱਕ ਦੁਨੀਆ, ਇਹ ਜਿਹੜੀ ਸਾਡੀ ਪ੍ਰੇਰਨਾਦਾਇਕ ਜਿਹੜਾ ਵਾਰ ਟਰਾਫੀ, ਔਰ ਸਭ ਤੋਂ ਵੱਡੀ ਗੱਲ ਹੈ, ਇਸ 72 ਦੀ ਵਾਰ ਦੇ ਵਿੱਚ ਇਹਨੇ ਬੜਾ ਨਿਰਣਾਇਕ ਮੋੜ ਦੇ ਉੱਤੇ ਜੰਗ ਜਿੱਤੀ ਇਸ ਟੈਂਕ ਨੇ ਜਾ ਕੇ। ਇਹ ਸਾਡੇ ਲਈ ਹੋਰ ਵੀ ਗਰਵ ਦੀ ਗੱਲ ਹੈ। ਔਰ ਜਲਦ ਜਿਹੜਾ ਇਹਨੂੰ ਜਿੱਥੇ ਅਸੀਂ children park the light and sound the programme ਚਾਲੂ ਕਰਾਂਗੇ, ਉੱਥੇ ਇੱਕ ਅੱਜ ਅਸੀਂ ਜਨਰਲ ਅਜੇ ਚਾਂਦਪੁਰੀ ਜੀ ਨੂੰ ਰਿਕੁਐਸਟ ਕੀਤੀ ਹੈ ਆਪਣੇ Hoshiarpur ਵਾਸੀਆਂ ਵੱਲੋਂ, ਬੱਚਿਆਂ ਵੱਲੋਂ, ਕਿ ਸਾਨੂੰ ਇੱਕ ਮਿਗ ਵੀ ਦਿੱਤਾ ਜਾਵੇ ਇੱਥੇ ਜਿਹੜਾ ਹੈ, ਤਾਂ ਕਿ ਬੱਚਿਆਂ ਨੂੰ ਹੋਰ ਏਅਰ ਫੋਰਸ ਜਾਣ ਦੀ ਵੀ ਪ੍ਰੇਰਨਾ ਮਿਲੇ। ਸੋ ਬਹੁਤ ਬਹੁਤ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਵੱਲੋਂ ਫੌਜ ਦਾ thanks ਕਰਦਾ, ਸਾਰੀਆਂ ਪਾਰਟੀਆਂ ਵੱਲੋਂ ਫੌਜ ਦਾ thanks ਕਰਦਾ ਔਰ ਸਭ ਨੂੰ ਜੈ ਹਿੰਦ ਕਹਿਣਾ, ਜੈ ਹਿੰਦ ਕਹਿਣਾ, ਜੈ ਹਿੰਦ। ਧੰਨਵਾਦ। ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇਹ ਜਿਹੜੀ ਐਡੀ ਵੱਡੀ ਜਿਹੜੀ ਮੁਹਿੰਮ ਹੈ ਬੱਚਿਆਂ ਨੂੰ ਸ਼ੌਰਿਆ ਗਾਥਾ ਦੇ ਲਈ, ਉਹਨੂੰ ਬੱਚਿਆਂ ਦੇ ਵਿੱਚ ਪਹੁੰਚਾਇਆ। ਔਰ ਉਮੀਦ ਕਰਦਾ ਵੀ ਲਗਾਤਾਰ ਜਿਹੜੀ ਹੈ ਇਹਦੀ ਜਿਹੜੀ ਟੈਲੀਕਾਸਟ ਹੈ, ਸਾਰੇ ਸਾਰੇ ਲੋਕਾਂ ਨੂੰ ਇਹਨਾਂ ਜੋੜ ਕੇ ਰੱਖੇਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਜੈ ਹਿੰਦ।